ਨਹੀਂ, ਤੂੰ ਤਾਂ ਜਮਾ ਕਾਂਗਲੀ ਐ। ਜੇ ਇਹ ਹਿਸਾਬ ਕਿਤਾਬ ਕਰਨ ਜਾਊਗਾ ਤਾਂ ਇਹਦਾ ਕੀ ਪਤਾ ਆਪਾਂ ਨੂੰ ਕੁੰਡੀ ਲਾਈ ਜਾਵੇ। ਨਾਲੇ ਆਪਾਂ ਨੂੰ ਘਰੇ ਬੈਠੇ ਨੂੰ ਕੀ ਪਤਾ ਲੱਗੂ ਵੀ ਫਸਲ ਕਿੰਨੇ ਦੀ ਹੋਈ ਐ, ਕਿੰਨੇ ਦੀ ਨਹੀਂ। ਫੇਰ ਤਾਂ ਜਿੰਨੇ ਦੀ ਆ ਕੇ ਦੱਸਿਆ ਕਰੂ, ਓਨੇ ਦੀ ਹੀ ਮੰਨਣੀ ਪਿਆ ਕਰੂ।
ਹਾਂ ਮੰਮੀ, ਨਾਲੇ ਜਿਹਨੂੰ ਇੱਕ ਵਾਰੀ ਕੁੰਡੀ ਲਾਉਣ ਦੀ ਆਦਤ ਪੈ ਜੇ ਨਾ, ਉਹ ਹਟਦੀ ਨਹੀਂ ਹੁੰਦੀ। ਇਹਨੇ ਤਾਂ ਆਪਾਂ ਨੂੰ ਹਰੇਕ ਫਸਲ ਵੇਲੇ ਲਾਇਆ ਕਰਨੀ ਸੀ।
ਹਾਂ, ਹੁਣ ਤੇਰੇ ਖਾਨੇ 'ਚ ਵੜੀ ਐ ਗੱਲ। ਹੁਣ ਦੱਸ, ਮੈਂ ਇਹਨੂੰ ਖੇਤੀ ਵੱਲੋਂ ਰੋਕ ਕੇ ਸਹੀ ਕੀਤਾ ਕਿ ਗਲਤ?
ਉਹ ਮੰਮੀ ਜੀ, ਤੁਸੀਂ ਤਾਂ ਗਲਤ ਹੋ ਹੀ ਨਹੀਂ ਸਕਦੇ, ਆਖਰ ਨੂੰ ਮਾਂ ਕਿਹਦੇ ਹੋ?
ਚੱਲ ਤੂੰ ਇਹ ਗੱਲਾਂ ਤਾਂ ਹੁਣ ਛੱਡ, ਮੇਰੀ ਇੱਕ ਗੱਲ ਸੁਣ। ਤੂੰ ਨਾ ਅੱਜ ਐਂ ਕਰ, ਬਾਜ਼ਾਰ ਜਾ ਕੇ ਨਾ ਪ੍ਰਾਹੁਣੇ ਨੂੰ ਨਾਲੇ ਤਾਂ ਜੀਨ ਦੀ ਪੈਂਟ ਨਾਲੇ ਸ਼ਰਟ ਦਵਾ ਲਿਆ। ਬਾਈ ਚਾਂਸ ਕਿਤੇ ਜਾਣਾ ਪੈ ਗਿਆ, ਨਵੇਂ ਕੱਪੜੇ ਪਾ ਕੇ ਤਾਂ ਵਗ ਜੂ, ਨਹੀਂ ਤਾਂ ਉਹਦੇ ਕੋਲ ਇੱਕ ਕੁੜਤਾ ਪਜਾਮਾ ਹੈ ਜਾਂ ਲੋਰਾਂ ਜੀਆਂ ਨੇ।
ਠੀਕ ਹੈ ਮੰਮੀ, ਲਿਆਓ ਤੁਸੀਂ ਪੈਸੇ ਦੇ ਦਿਓ, ਇੰਨੇ ਨੂੰ ਮੈਂ ਪੁੱਛਦੀ ਆ ਉਹਨਾਂ ਨੂੰ।
ਚੱਲ ਤੂੰ ਪੁੱਛ ਲਾ ਉਹਨੂੰ, ਫਿਰ ਮੈਂ ਲਿਆਉਣੀ ਆ ਪੈਸੇ।
ਠੀਕ ਹੈ ਮੰਮੀ। ਹਾਂਜੀ, ਕੀ ਕਰ ਰਹੇ ਹੋ?
ਉਹ ਮੈਂ ਤਾਂ ਕੀ ਕਰਨਾ ਜੀ, ਮੈਂ ਤਾਂ ਇਹਦੇ ਨਾਲ ਮੱਥਾ ਮਾਰਦਾ ਸੀ, ਇਹ ਚੱਲ ਹੀ ਨਹੀਂ ਰਿਹਾ।
ਤੁਸੀਂ ਇਹਨੂੰ ਛੱਡੋ, ਇਹ ਤੁਹਾਡੇ ਵੱਸ ਦਾ ਕੰਮ ਨਹੀਂ। ਮੈਂ ਕਦੇ ਵਿਹਲੇ ਟਾਈਮ ਸਿਖਾ ਦੂੰ ਤੁਹਾਨੂੰ ਵੀ ਇਹ ਕਿਵੇਂ ਚੱਲਦਾ ਹੈ।
ਉਹ ਮੈਂ ਤਾਂ ਜੀ ਤਾਂ ਹੀ ਲੱਗ ਗਿਆ ਸੀ ਉਂਗਲਾਂ ਜਿਹੀਆਂ ਮਾਰਨ, ਮੇਰਾ ਟਾਈਮ ਪਾਸ ਨਹੀਂ ਹੁੰਦਾ ਸੀ।
ਲੈ, ਇਹ ਵੀ ਕੋਈ ਵੱਡੀ ਗੱਲ ਹੈ, ਮੈਂ ਕਰਾ ਦਿੰਦੀ ਆ ਤੁਹਾਡਾ ਟਾਈਮ ਪਾਸ। ਆਪਾਂ ਹੁਣ ਬਾਜ਼ਾਰ ਚੱਲਦੇ ਆ, ਨਾਲੇ ਤਾਂ ਉੱਥੇ ਕੁਝ ਖਾ ਪੀ ਆਵਾਂਗੇ, ਨਾਲੇ ਤੁਹਾਡੇ ਵਾਸਤੇ ਨਵੀਂ ਡਰੈਸ ਲੈ ਆਵਾਂਗੇ।
ਮਤਲਬ ਨਵੇਂ ਕੱਪੜੇ ਮੇਰੇ ਵਾਸਤੇ?
ਹਾਂਜੀ, ਤੁਹਾਡੇ ਵਾਸਤੇ।
ਪਰ ਮੈਂ ਕੀ ਕਰਨੇ ਨੇ ਜੀ ਨਵੇਂ ਕੱਪੜੇ ਲੈ ਕੇ? ਮੈਂ ਕਿਹੜਾ ਕਿਤੇ ਨੌਕਰੀ ਕਰਦਾ।
ਉਹ ਨੌਕਰੀ ਤਾਂ ਨਹੀਂ ਕਰਦੇ, ਪਰ ਜੇ ਕਿਸੇ ਰਿਸ਼ਤੇਦਾਰੀ 'ਚ ਜਾਣਾ ਆਉਣਾ ਪੈ ਜੇ, ਉੱਥੇ ਆ ਸੜੇ ਜੇ ਲੋਅਰ ਪਾ ਕੇ ਜਾਓਗੇ?